ਜੀਵਨ ਸਿੰਘ ਜੀ ਵੀ ਛੋਟੇ ਜਿਹੇ ਸੀ ਤੇ ਨਾਲ ਸੀ। ਜਦੋਂ ਦਰਸ਼ਨ ਕਰਨ ਗਏ ਤੇ ਉੱਥੇ ਸੋਢੀਆਂ ਦਾ ਕਬਜ਼ਾ ਸੀ, ਜਿਹੜੇ ਮਿਹਰਬਾਨ ਦੀ ਔਲਾਦ ਸੀ, ਬਾਬਾ ਪ੍ਰਿਥੀ ਚੰਦ ਦੀ ਔਲਾਦ ਵਿੱਚੋਂ। ਉਹਨਾਂ ਨੇ ਦਰਵਾਜ਼ੇ ਬੰਦ ਕਰ ਦਿੱਤੇ ਸੀ ਹਰਿਮੰਦਰ ਸਾਹਿਬ ਦੇ, ਤੇ ਸਤਿਗੁਰੂ ਬਾਹਰ ਹੀ ਬਹਿ ਕੇ ਥੜੇ ਤੇ ਤੇ ਆ ਗਏ ਸੀ। ਉਹ ਕਹਾਣੀ ਭਾਈ ਜੈਤਾ ਆਪਣੇ ਪਿਤਾ ਤੋਂ ਸੁਣਦੇ ਹੁੰਦੇ ਸੀ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਗੱਦੀ ਤੇ ਬਿਰਾਜੇ ਸੀ ਤੇ ਉਹਨਾਂ ਨੇ ਕਿਹਾ ਸੀ, ਅਸੀਂ ਮਾਝੇ ਦੀ ਧਰਤੀ ਤੇ ਜਾਣਾ ਹੀ ਨਹੀਂ। ਤੇ ਜਦੋਂ ਗੁਰੂ ਸਾਹਿਬ ਜੀ ਨੇ ਅੱਜ ਭਾਈ ਜੈਤੇ ਨੂੰ ਕਿਹਾ, ਕੁਛ ਮੰਗ, ਤੈਨੂੰ ਦੇਣ ਨੂੰ ਜੀ ਕਰਦਾ, ਤੇ ਭਾਈ ਜੈਤਾ ਬਾਬਾ ਜੀਵਨ ਸਿੰਘ ਜੀ ਨੇ ਹੱਥ ਜੋੜੇ, ਜਿਹੜੀ ਅੱਜ ਅਸੀਂ ਅਰਦਾਸ ਦੇ ਵਿੱਚ ਸਰਵਣ ਕਰਦੇ ਆ ਨਾ ਕਿ ਅੰਮ੍ਰਿਤਸਰ ਦੇ ਖੁੱਲੇ ਦਰਸ਼ਨ ਇਸ਼ਨਾਨ ਬਖਸ਼ੋ, ਇਹ ਸ਼ਬਦ ਬਾਬਾ ਜੀਵਨ ਸਿੰਘ ਦੇ ਆ, ਭਾਈ ਜੈਤਾ ਜੀ ਦੇ। ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਅਰਦਾਸ ਕੀਤੀ, ਸਤਿਗੁਰੂ ਤੁਠੇ ਜੇ ਤੇ ਅੰਮ੍ਰਿਤਸਰ ਸਾਹਿਬ ਦੇ ਖੁੱਲੇ ਦਰਸ਼ਨ ਤੇ ਇਸ਼ਨਾਨ ਬਖਸ਼ ਦਿਓ। ਸਤਿਗੁਰੂ ਕਹਿਣ ਲੱਗੇ, ਭਾਈ ਜੈਤਿਆ ਜਾ, ਬਖਸ਼ੇ ਤੈਨੂੰ, ਖੁੱਲੇ ਦਰਸ਼ਨ ਦੀਦਾਰ ਬਖਸ਼ੇ ਤੈਨੂੰ, ਜਾਓ ਇਸ਼ਨਾਨ ਕਰਕੇ ਆਓ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੇ ਗਿਆਰਾਂ ਸੌ ਰੁਪਈਆ ਭਾਈ ਜੈਤਾ ਜੀ ਨੂੰ ਦਿੱਤਾ। ਕਹਿਣ ਲੱਗੇ, ਜਾਓ ਮੇਰੇ ਵੱਲੋਂ ਵੀ ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਆਇਓ।